ਹਾਂਜੀ, ਨਮਸਕਾਰ ਜੀ ਮੈਡਮ ਜੀ।
ਹਾਂਜੀ, ਨਮਸਕਾਰ ਜੀ।
ਅੱਜ ਦਾ ਵਿਸ਼ਾ ਤੁਸੀਂ ਮਤਲਬ ਤਕਰੀਬਨ ਸਾਰਿਆਂ ਦੀ ਡਿਊਟੀਆਂ ਲਾ ਰਹੇ ਸੀ।
ਹਾਂਜੀ।
ਤਕਰੀਬਨ ਕਿੱਥੇ ਬੂਥ ਕਿਹਨੂੰ ਦੇਣਾ, ਕੀ ਕਰਨਾ, ਉਹਦੇ ਬਾਰੇ ਡਿਸਕਸ ਚੱਲ ਰਹੀ ਸੀ।
ਨਹੀਂ, ਬੂਥ ਸਾਡੇ ਆਲਰੇਡੀ ਡਿਵਾਈਡਡ ਨੇ। ਇਹ ਤਾਂ ਹੁਣ ਅਸੀਂ ਉਹਨਾਂ ਦੇ ਨਾਲ, ਕਿਉਂਕਿ ਹੁਣ ਥੋੜੇ ਦਿਨ ਰਹਿ ਗਏ ਆ, ਕੈਂਪੇਨ ਅਸੀਂ ਹੁਣ ਹੋਰ ਜ਼ਿਆਦਾ, ਮਤਲਬ ਜਿੱਦਾਂ ਪਹਿਲਾਂ ਸਾਡੇ ਸਮਝ ਲਓ 10 ਤੋਂ 12 ਘੰਟੇ ਲੱਗਦੇ ਸੀ, ਹੁਣ ਅਸੀਂ ਚਾਹੁੰਦੇ ਆ ਕਿ 18 ਤੋਂ 20 ਘੰਟੇ ਅਸੀਂ ਜਿਹੜਾ ਹੈ ਉਹ ਫੀਲਡ ਦੇ ਵਿੱਚ ਕੰਮ ਕਰੀਏ।
ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕੀ ਵਿਚਾਰ ਰੱਖੇ ਗਏ ਆ?
ਇਹ ਮੀਟਿੰਗ ਦੇ ਵਿੱਚ ਇਹ ਆ ਵੀ ਹੁਣ ਅਸੀਂ ਬਿਲਕੁਲ ਫੋਕਸਡ ਹੋ ਕੇ ਔਰ ਇੱਕਦਮ ਵੀ ਟਾਰਗੇਟਿਡ ਜਿਹੜਾ ਸਾਡਾ ਹੁਣ ਇਹ ਵਰਕ ਆ। ਹੁਣ ਅਸੀਂ ਲੋਕਾਂ ਕੋਲ ਤਕਰੀਬਨ ਚੌਥੀ ਵਾਰ ਜਾ ਰਹੇ ਹਾਂ। ਹੁਣ ਸਾਡਾ ਡੋਰ ਟੂ ਡੋਰ ਵਾਸਤੇ ਅਸੀਂ ਹੋਰ ਨਵੇਂ ਅਸੀਂ ਪੈਂਫਲੇਟ ਛਪੇ ਆ ਵੀ ਜਿਹੜੇ ਉਹ ਕੰਮ ਜਿਹੜੇ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ, ਮਾਨ ਸਰਕਾਰ ਨੇ ਕੀਤੇ ਨੇ, ਔਰ ਬਹੁਤ ਸਾਰੇ ਉਹ ਕੰਮ ਆ, ਉਹਦੇ ਵਿੱਚ ਆਪਾਂ ਲਿਖੇ ਹੋਏ ਨੇ ਜਿਹੜੇ ਅਸੀਂ ਕਰਨੇ ਆ ਅੱਗੋਂ।
ਇੱਕ ਮੈਡਮ ਜੀ, ਮੇਰਾ ਸਵਾਲ ਆ ਵੀ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ NOC ਦਾ ਫਸਿਆ ਆ, NOC ਜਿਹੜੀ ਆ ਜ਼ਰੂਰੀ ਚਾਹੀਦੀ ਹੈ ਤਾਂ ਰਜਿਸਟਰੀ ਤਾਂ ਹੁੰਦੀ ਆ, ਰਜਿਸਟਰੀਆਂ ਰੁਕੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ, ਮਾਨ ਸਾਹਿਬ ਨੇ, ਭਗਵੰਤ ਮਾਨ ਜੀ ਨੇ ਅਨਾਉਂਸ ਕਰ ਦਿੱਤਾ ਸੀਗਾ ਕਿ NOC ਦੀ ਜ਼ਰੂਰਤ ਨਹੀਂ ਹੈ, ਪਰ ਕੁਝ ਟੈਕਨੀਕਲ ਹੁੰਦੇ ਆ ਕੰਮ, ਜਿੱਦਾਂ ਉਹਦਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਪਹਿਲਾਂ ਕੋਡ ਆਫ ਕੰਡਕਟ ਲੱਗ ਗਿਆ ਔਰ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ, ਅਸੀਂ ਵੀ ਉਹਦੇ ਵਿੱਚ ਹੀ ਆ। ਔਰ ਇਹ NOC ਦਾ ਜਿਹੜਾ ਨੋਟੀਫਿਕੇਸ਼ਨ ਆ, ਇਲੈਕਸ਼ਨ ਤੋਂ ਤੁਰੰਤ ਬਾਅਦ ਇਹ ਜਾਰੀ ਹੋ ਜਾਏਗਾ।
ਇੱਕ ਮੈਨੂੰ ਸਵਾਲ ਹੋਰ ਵੀ ਜਿਹੜਾ 30 ਕਿਲੋ ਕਣਕ ਮਿਲਦੀ ਸੀ ਇੱਕ ਬੰਦੇ ਨੂੰ, ਇਸ ਵੇਲੇ 5 ਕਿਲੋ ਮਿਲ ਰਹੀ ਆ, ਉਹਦਾ ਕੀ ਕਾਰਨ ਹੈ ਜੀ?
ਇਹਦੇ ਵਿੱਚ ਇਦਾਂ ਹੈ ਜੀ, ਕੁਝ ਸੈਂਟਰ ਗਵਰਨਮੈਂਟ ਦਾ ਔਰ ਉਹਦੇ ਵਿੱਚ ਕੁਝ ਹਿੱਸਾ ਜਿਹੜਾ ਹੈ ਉਹ ਸਟੇਟ ਗਵਰਨਮੈਂਟ ਦਾ ਹੁੰਦਾ। ਉਹਦਾ ਵੀ ਕੋਈ ਟੈਕਨੀਕਲ ਇਸ਼ੂ ਹੈ, ਇਹਨੂੰ ਜਲਦੀ ਸੋਲਵ ਕੀਤਾ ਜਾਏਗਾ। ਔਰ ਇਹ ਲੋਕਾਂ ਤੇ ਅਸੀਂ ਡੋਰ ਸਟੈਪ ਡਿਲੀਵਰੀ ਦੇ ਰਹੇ ਹਾਂ ਹੁਣ, ਔਰ ਲੋਕਾਂ ਦਾ ਜਿਹੜਾ ਵੀ ਹੱਕ ਹੈ, ਜਿਹੜੇ ਵੀ ਕੰਮ ਆ, ਉਹ ਅਸੀਂ ਹੁਣ ਤੱਕ ਹੁੰਦੇ ਵੀ ਰਹੇ ਨੇ ਸਾਰੇ ਔਰ ਹੁੰਦੇ ਵੀ ਰਹੇ।
ਤੇ ਅੱਜ ਦੇ ਮਤਲਬ ਜਿਹੜੇ ਦੌਰ 'ਚ ਵੋਟਾਂ ਦਾ ਤੁਹਾਡਾ ਦੌਰ ਜਾਰੀ ਆ, ਤੁਸੀਂ ਜਿਹੜੀ ਤੁਹਾਡੀ ਟੱਕਰ ਕਿਹਦੇ ਨਾਲ ਮਤਲਬ ਤੁਸੀਂ ਸਾਬਤ ਕਰਦੇ ਹੋ, ਕਿਸ ਬੰਦੇ ਨਾਲ ਟੱਕਰ ਹੈ ਤੁਹਾਡੀ?
ਫਿਲਹਾਲ ਪੰਜਾਬ ਦੇ ਵਿੱਚ ਤਾਂ ਸਾਨੂੰ ਦੂਰ ਦੂਰ ਤੱਕ ਨਹੀਂ ਨਜ਼ਰ ਆ ਰਿਹਾ ਕੋਈ ਟੱਕਰ ਦੇ ਵਿੱਚ। ਜਿੱਦਾਂ ਸੈਂਟਰ ਦੇ ਵਿੱਚ BJP ਦੀ ਜੇ ਆਪਾਂ ਗੱਲ ਕਰਦੇ ਆ, ਤਾਨਾਸ਼ਾਹੀ ਜਿਹੜੀ ਸਰਕਾਰ ਆ, ਉਹਦੇ ਪ੍ਰਤੀ ਲੋਕਾਂ ਦੇ ਵਿੱਚ ਬਹੁਤ ਰੋਸ ਆ। ਉਹਨਾਂ ਨੇ ਹੁਣ ਤੱਕ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋਏ ਉਹਨਾਂ ਨੇ ਉਹ ਸਾਰੇ ਕੰਮ ਕੀਤੇ ਨੇ। ਕਿਸਾਨਾਂ ਦੇ ਨਾਲ ਧੱਕਾ ਹੋਇਆ, ਆਮ ਲੋਕਾਂ ਨਾਲ ਧੱਕਾ ਹੋਇਆ, ਮਹਿੰਗਾਈ ਜਿਹੜੀ ਆ ਉਹ ਬਹੁਤ ਜ਼ਿਆਦਾ ਹੈ। ਸੋ ਅਸੀਂ ਮਤਲਬ BJP ਜੇ ਸੋਚ ਰਹੀ ਆ ਪੰਜਾਬ ਦੇ ਵਿੱਚ ਤਾਂ ਉਹਨਾਂ ਦੇ ਘੱਟੋ ਘੱਟ ਪੈਰ ਲੱਗਦੇ ਨਹੀਂ ਦਿਖ ਰਹੇ।
ਉਖੜਦੇ ਨਜ਼ਰ ਆ ਰਹੇ।
ਉਖੜਦੇ ਨਜ਼ਰ ਆ ਰਹੇ ਆ। ਅਕਾਲੀ ਜਿਹੜੇ ਆ ਉਹ ਆਪਣਾ ਪਹਿਲਾਂ ਹੀ ਵਜੂਦ ਜਿਹੜੇ ਆ ਉਹ ਖੋ ਚੁੱਕੇ ਆ, ਗਵਾ ਚੁੱਕੇ ਆ। BSP ਤਾਂ ਪਹਿਲਾਂ ਹੀ ਜ਼ਮੀਨ ਲੱਭ ਹੀ ਰਹੀ ਹੈ ਜੀ ਆਪਣੀ। ਔਰ ਅਸੀਂ ਨਹੀਂ ਮਹਿਸੂਸ ਕਰਦੇ ਇਸ ਟਾਈਮ ਆਮ ਆਦਮੀ ਪਾਰਟੀ ਦੇ 2 ਸਾਲਾਂ ਦੇ ਜਿਹੜੇ ਕੰਮ ਨੇ, ਉਹਨਾਂ ਦੇ ਵਿੱਚ ਖਾਸ ਕਰਕੇ ਜਿੱਦਾਂ ਬਿਜਲੀ ਦਾ ਹੀ ਆ, ਇਹ ਪੂਰੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਸੀ। ਗੱਲਾਂ ਹਰ ਵਾਰ ਹੁੰਦੀਆਂ ਸੀ, ਇਲੈਕਸ਼ਨ ਆਉਣ ਤੋਂ ਪਹਿਲਾਂ ਵਾਅਦੇ ਵੀ ਹੁੰਦੇ ਸੀ, ਪਰ ਕਦੀ ਕਦੀ ਕੋਈ ਐਗਜ਼ੀਕਿਊਟ ਨਹੀਂ ਹੋਇਆ। ਕਿਸੇ ਦੇ ਕੋਲ ਹਿੰਮਤ ਜਾਂ ਉਹ ਰੂਟ ਮੈਪ ਨਹੀਂ ਸੀ, ਉਹ ਸੋਚ ਨਹੀਂ ਸੀ, ਉਹ will power ਨਹੀਂ ਸੀ। ਉਹ ਆਮ ਆਦਮੀ ਪਾਰਟੀ ਨੇ ਆ ਕੇ 3 ਮਹੀਨਿਆਂ ਦੇ ਵਿੱਚ ਆਪਣੀ ਉਹ ਗਰੰਟੀ ਨੂੰ ਪੂਰਾ ਕੀਤਾ।
ਅੱਛਾ, ਇੱਕ ਮੈਡਮ ਜੀ, ਇੱਕ ਚਿੱਪ ਮੀਟਰ ਲੱਗ ਰਿਹਾ ਆ ਤੇ ਉਹਦੇ ਵਾਸਤੇ ਕੀ ਜਿਹੜੀ ਬਿਜਲੀ ਫ੍ਰੀ ਹੈ ਖਤਮ ਹੋ ਜਾਊਗੀ?
ਨਹੀਂ, ਇਦਾਂ ਬਿਲਕੁਲ ਨਹੀਂ ਹੋਏਗਾ ਜੀ। ਜੇ ਅਸੀਂ ਉਹ ਗਰੰਟੀ ਦਿੱਤੀ ਆ, ਉਹਦੇ ਲਈ ਵੀ ਕੋਈ ਨਾ ਕੋਈ ਰੂਟ ਮੈਪ ਤਿਆਰ ਹੈ ਪਾਰਟੀ ਦੇ ਕੋਲ। ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ। ਜੇ 600 ਯੂਨਿਟ ਦਿੱਤੇ ਹੋਏ ਨੇ ਤਾਂ ਉਹ ਜਾਰੀ ਰਹਿਣਗੇ।
ਤੇ ਲੋਕਾਂ ਨੂੰ ਜਿਹੜਾ ਹੁਣ ਦੇ ਸਮੇਂ ਵੋਟਾਂ ਦੇ ਦੌਰ ਜਾਰੀ ਦੇ ਵਿੱਚ ਕੀ ਮੈਸੇਜ ਆ ਤੁਹਾਡਾ?
ਮੈਸੇਜ ਇਹੀ ਹੈ ਜੀ, ਖੁਸ਼ਹਾਲ ਔਰ ਰੰਗਲੇ ਪੰਜਾਬ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ ਔਰ ਮਿਆਰੀ ਸਿੱਖਿਆ ਔਰ ਵਧੀਆ ਸਿਹਤ ਸੁਵਿਧਾਵਾਂ ਲਈ, ਜਿਹੜੀ ਹੈ ਕਿ ਆਮ ਲੋਕਾਂ ਦੀ ਜ਼ਰੂਰਤ ਹੁੰਦੀ ਹੈ ਮੁੱਢਲੀ, ਉਹਨਾਂ ਵਾਸਤੇ ਅਸੀਂ ਵੋਟ ਕਰੀਏ। ਸੋ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ, ਇਹਦੀ ਵਰਤੋਂ ਜਿਹੜੀ ਆ ਬਹੁਤ ਸੋਚ ਸਮਝ ਕੇ ਹੋਣੀ ਚਾਹੀਦੀ ਆ। ਜਿਹੜੀ ਲੋਕ ਪੱਖੀ ਨੀਤੀਆਂ ਦੀ ਸਰਕਾਰ ਹੈ, ਉਸ ਸਰਕਾਰ ਨੂੰ, ਉਸ ਪਾਰਟੀ ਨੂੰ, ਉਸ ਨੁਮਾਇੰਦੇ ਨੂੰ ਵੋਟ ਕਰਨਾ ਚਾਹੀਦਾ ਹੈ, ਤਾਂ ਕਿ ਪੰਜਾਬ ਦਾ ਜਿਹੜਾ 8500 ਕਰੋੜ ਇਹੋ ਜਿਹੀ ਸੈਂਟਰ ਦੀ ਤਾਨਾਸ਼ਾਹੀ ਸਰਕਾਰ ਨੇ ਰੋਕ ਕੇ ਰੱਖਿਆ ਹੋਇਆ, ਸਾਡਾ ਰੂਰਲ ਡਿਵੈਲਪਮੈਂਟ ਦਾ ਜਿਹੜਾ ਫੰਡ ਆ 5500 ਕਰੋੜ, ਉਹ ਰੋਕਿਆ ਹੋਇਆ। ਨਹੀਂ ਤਾਂ ਇਹ ਜਿਹੜੇ 2 ਸਾਲਾਂ 'ਚ ਕੰਮ ਹੋਏ ਨੇ, ਇਹ ਸ਼ਾਇਦ ਹੋਰ ਜਲਦੀ ਜਲਦੀ ਵੀ ਹੁੰਦੇ ਔਰ ਹੋਰ ਜ਼ਿਆਦਾ ਮਤਲਬ ਉਹਦੇ ਵਿੱਚ ਹੁੰਦੇ।
ਜਲਦੀ ਹੋ ਜਾਂਦੇ। ਮੈਡਮ ਜੀ, ਬਹੁਤ ਵਧੀਆ ਵਿਚਾਰ ਤੁਹਾਡੇ। ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਧੰਨਵਾਦ। Thank you.
ਧੰਨਵਾਦ।